ਮੇਰੇ ਨਾਲ SHO ਦੀ ਕਾਹਦੀ ਖੁੰਦਕ? SHO ਮੈਨੂੰ ਕਾਹਦੀਆਂ ਧਮਕੀਆਂ ਦਿੰਦਾ?
SHO ਨੇ ਕੀ ਧਮਕੀ ਦਿੱਤੀ, ਕੀ ਕਿਹਾ ਤੁਹਾਨੂੰ?
ਕਹਿੰਦਾ ਤੁਸੀਂ ਇਹ ਬਿਆਨ ਦਿਓ ਵੀ ਸਾਡੇ ਪਿੰਡ ਦਾ ਚਿੱਟਾ ਵਿਕਦਾ ਹੀ ਨਹੀਂ ਸੀਗਾ।
SHO ਨੇ ਇਹ ਗੱਲ ਕਹੀ?
ਹਾਂ, ਤੇ ਅਸੀਂ ਆਖਿਆ ਵੀ ਇਹ ਗੱਲ ਅਸੀਂ ਕਿਵੇਂ ਕਹਿ ਦਾਂਗੇ, ਸੱਚ ਨਾਲ ਖੜੋ, ਅਸੀਂ ਸੱਚ ਨਾਲ ਖੜੇ ਹਾਂ।
ਇਹ ਗੱਲ ਕਹੀ ਗਈ ਜਾਂ ਹੋਰ ਵੀ ਧਮਕੀ ਕੁਛ ਕੁਛ SHO ਦੇ ਵੱਲੋਂ ਦਿੱਤੀ ਗਈ ਹੈ?
ਮੇਰੇ ਚਾਚਾ ਜੀ ਦਾ ਬੇਟਾ ਉਹਨਾਂ ਨੂੰ ਕਹਿੰਦਾ ਕਿ ਇਹਨੂੰ ਪਹਿਲਾਂ ਇਹਨੂੰ ਗੱਡੀ 'ਚ ਬਹਾ ਕੇ ਲੈ ਕੇ ਆਉਂਦੇ ਆ। ਮੈਂ ਕਿਹਾ ਤੂੰ ਆਪਾਂ ਉਹਦੀ ਦੱਸਣਾ ਸੀ, ਮੈਨੂੰ ਲੈ ਕੇ ਜਾਂਦਾ ਬਹਾ ਕੇ, ਮੇਰਾ ਕਸੂਰ ਕੀ ਹੈ ਦੱਸ।
ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਉਹ ਸ਼ਰੇਆਮ ਸਪਸ਼ਟ ਤੌਰ ਤੇ ਕਹਿੰਦੇ ਫਿਰਦੇ ਆ ਵੀ ਅਸੀਂ ਪੁਲਿਸ ਨੂੰ ਮਹੀਨਾ ਦਿੰਦੇ ਆ, ਪੁਲਿਸ ਨੂੰ ਇਹ ਦਿੰਦੇ ਆ, ਪੁਲਿਸ ਨੂੰ ਉਹ ਦਿੰਦੇ ਆ।
ਹਾਂ, ਜਦੋਂ ਪੁਲਿਸ ਚੱਕਣ ਗਈ ਆ ਇਹਨਾਂ ਦੇ ਘਰਾਂ 'ਚ ਤਾਂ ਉੱਥੇ ਉਹਦੇ ਪਿਓ ਨੇ ਕਿਹਾ, ਕਹਿੰਦਾ ਵੀਹ ਹਜ਼ਾਰ ਦੇ ਕੇ ਆਇਆ, ਸਾਨੂੰ ਕਦੋਂ ਚੱਕਣਾ ਏ ਪੁਲਿਸ ਨੂੰ। ਹਾਂ, ਇਹ ਗੱਲ ਕਹੀ ਆ। SHO ਮਨੀਸ਼ ਕੁਮਾਰ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ, ਮੈਨੂੰ ਕੱਲ੍ਹ ਆ ਕੇ ਕਹਿੰਦਾ ਕਹਿੰਦਾ ਯਾਰ ਉਹ ਤਾਂ ਥਾਣੇ 'ਚ ਕੋਈ ਕੰਮ ਆਇਆ ਸੀ। ਮੈਂ ਕਿਹਾ ਮੈਂ ਤਾਂ ਤੈਨੂੰ ਇਹ ਗੱਲ ਹੀ ਨਹੀਂ ਕਹੀ ਵੀ ਉਹ ਥਾਣੇ 'ਚ ਆਇਆ ਸੀ ਕਿ ਨਹੀਂ ਆਇਆ ਸੀ। ਦੋਸ਼ੀ ਆ ਜਿਹੜੇ ਘਟਨਾ ਕਰਨ ਤੋਂ ਪਹਿਲਾਂ ਥਾਣੇ 'ਚ ਗਏ ਨੇ। ਘੱਟੋ ਘੱਟ ਤੀਹ ਪੈਂਤੀ ਮੁੰਡੇ ਸੀ, ਉਹਨਾਂ ਨੇ ਪਹਿਲੀ ਵਾਰਦਾਤ ਨਹੀਂ ਕੀਤੀ ਇਹ।
ਹੂੰ ਅੱਛਾ,
ਪਹਿਲਾਂ ਵੀ ਸਾਡੇ ਪਿੰਡ ਦਾ ਨੌਜਵਾਨ ਸੀਗਾ, ਉਹਦੀਆਂ ਵੀ ਲੱਤਾਂ ਤੋੜ ਗਏ ਸੀ। ਇਹ ਵੀ ਕੋਈ ਪਹਿਲੀ ਵਾਰਦਾਤ?
ਮਤਲਬ ਇਹ ਵਾਰਦਾਤ ਪਹਿਲਾਂ ਵੀ ਕੀਤੀ ਹੋਈ ਆ, ਪਹਿਲੀ ਵਾਰ ਨਹੀਂ ਹੋਈ।
ਹਾਂਜੀ ਹਾਂ, ਪਹਿਲਾਂ ਵੀ ਹੋਈ ਆ। ਹਾਂ, ਹੁਣ ਕਹਿੰਦੇ ਅੱਗੇ ਵੀ ਕਰਾਂਗੇ। ਉਹ ਤਾਂ ਕਹਿੰਦੇ ਵੀ ਇਹ ਤਾਂ ਕੱਲ੍ਹ ਨੂੰ ਸਾਨੂੰ ਆ ਕੇ ਘਰੇ ਮਾਰ ਜਾਣਗੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਪੈਣਗੇ ਇਹ ਕੱਲ੍ਹ ਨੂੰ, ਜੇ ਅੱਜ ਨਾ ਅੱਜ ਨਾ ਬੋਲੇ ਇਹ, ਵੱਧ ਤੋਂ ਵੱਧ ਕੀ ਕਰ ਦੇਣਗੇ, ਮਾਰ ਦੇਣਗੇ। ਸਾਨੂੰ ਮੌਤ ਦਾ ਖੌਫ ਨਹੀਂ ਹੈਗਾ ਬਾਈ, ਠੀਕ ਆ, ਮਰ ਜਾਂਗੇ ਕੋਈ ਗੱਲ ਨਹੀਂ, ਇੱਥੇ ਬੜੀ ਦੁਨੀਆ ਆ ਕੇ ਗਈ ਆ ਹਨਾ, ਪਰ ਸੱਚ ਨਾਲ ਖੜਾਂਗੇ ਬਈ, ਸੱਚ ਨਾਲ ਖੜੇ।
ਨਸ਼ਾ ਵਿਕਦਾ ਕਿੰਨਾ ਕਾ ਤੁਹਾਡੇ ਪਿੰਡ ਦੇ ਵਿੱਚ? ਇਹ ਘਟਨਾ ਜਦੋਂ ਵਾਪਰਦੀ ਉਸ ਤੋਂ ਪਹਿਲਾਂ ਕੀ ਸੀਨ ਸੀ ਪੂਰਾ?
ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਬਾਈ ਰਣਵੀਰ ਸਿੰਘ ਸੂਬੇਦਾਰ ਰਿਟਾਇਰ ਹੋ ਕੇ ਆਏ ਸੀਗੇ ਨਾ ਦੋ ਹਜ਼ਾਰ ਬਾਈ ਤੇਈ ਦੇ ਵਿੱਚ, ਅਸੀਂ ਘੱਟੋ ਘੱਟ ਪੈਂਤੀ ਚਾਲੀ ਮੁੰਡਿਆਂ ਨੇ ਇੱਕ ਕਮੇਟੀ ਗਠਨ ਕੀਤੀ ਸੀਗੀ ਕਿ ਪਿੰਡ ਦੇ ਵਿੱਚ ਰਣਵੀਰ ਸਿੰਘ ਉਹਦੇ ਆਗੂ ਸੀਗੇ, ਪੂਰੇ ਐਕਟਿਵ ਮੈਂਬਰ ਵੀ ਸੀਗੇ, ਸਾਰੇ ਨੌਜਵਾਨ ਇਕੱਠੇ ਹੋ ਕੇ ਤੁਰਦੇ ਸੀ। ਉਦੋਂ ਨੱਥ ਵੀ ਪਾਈ ਗਈ ਸੀਗੀ ਤੇ ਇਹਨਾਂ ਨੂੰ ਉਸ ਚੀਜ਼ ਦੀ ਖੁੰਦਕ ਹੋਈ ਵੀ ਅਸੀਂ ਜਿਹੜਾ ਹੈਗਾ ਇਹ ਸਾਨੂੰ ਰੋਕ ਕੇ ਦਿਖਾਓ ਕਿਹੜਾ ਰੋਕਦਾ ਗਾ।
ਜੀ।
ਉਸ ਚੀਜ਼ ਦੀ ਖੁੰਦਕ ਨੂੰ ਲੈ ਕੇ ਦੇਖੋ ਰਣਵੀਰ ਸਿੰਘ ਵੀ ਵਿਚਾਰਾ ਆਮ ਹੋਰਾਂ ਵਾਂਗੂ ਘਰੇ ਬਹਿ ਸਕਦਾ ਸੀ, ਰਿਟਾਇਰ ਸੀਗਾ, ਚੰਗੀ ਤਨਖਾਹ ਪੈਨਸ਼ਨ ਆਉਂਦੀ ਸੀ ਉਹਦੀ।
ਉਦੋਂ ਫੜੇ ਉਦੋਂ ਫੜੇ ਵੀ ਗਏ ਸੀ ਜਦੋਂ ਤੁਸੀਂ, ਜਿਵੇਂ ਬਾਈ ਹੋਰੇ ਦੱਸਦੇ ਵੀ ਉਦੋਂ ਕਈ ਫੜੇ ਵੀ ਗਏ ਸੀ ਜਦੋਂ ਤੁਸੀਂ ਕਮੇਟੀ ਤੁਹਾਡੀ ਚੱਲਦੀ ਸੀ?
ਹਾਂਜੀ ਹਾਂ, ਉਦੋਂ ਫੜੇ ਗਏ ਸੀ, ਇਹਨਾਂ ਤੇ ਸਾਰਿਆਂ ਤੇ ਪਰਚੇ ਪੁਲਿਸ ਨੇ ਵਧੀਆ ਇਹਨਾਂ ਤੇ ਕਾਰਵਾਈ ਕੀਤੀ, ਉਦੋਂ ਸਾਰੇ ਅਰੈਸਟ ਕੀਤੇ, ਇਹਨਾਂ ਦੇ ਪਰਚੇ ਕੀਤੇ ਬਕਾਇਦਾ। ਤੇ ਉਦੋਂ ਬਾਅਦ ਇਹਨਾਂ ਨੇ ਖੁੰਦਕ ਰੱਖੀ, ਖੁੰਦਕ ਰੱਖ ਕੇ ਰਣਵੀਰ ਸਿੰਘ ਨੂੰ ਪਹਿਲਾਂ ਵਿਚਾਰੇ ਨੂੰ ਖੇਤੋਂ ਆਉਂਦੇ ਨੂੰ ਇਕੱਲੇ ਨੂੰ ਘੇਰਿਆ। ਦੇਖੋ ਮੈਂ ਪਹਿਲਾਂ ਵੀ ਗੱਲ ਕਰਦਾ ਸੀ ਵੀ ਰਣਵੀਰ ਸਿੰਘ ਨੂੰ ਇਕੱਲੇ ਨੂੰ ਕੀ ਲੋੜ ਸੀ, ਉਹ ਚੰਗੀ ਪੈਨਸ਼ਨ ਲੈਂਦਾ ਸੀ, ਉਹਦੇ ਕੋਲ ਘਰ ਪਰਿਵਾਰ ਸੀਗਾ ਹਨਾ, ਉਹ ਉਹਦਾ ਉਹਦਾ ਕੋਈ ਨਿੱਜੀ ਰੌਲਾ ਨਹੀਂ ਸੀ ਇਹਨਾਂ ਨਾਲ, ਕੋਈ ਜ਼ਮੀਨ ਦਾ ਰੌਲਾ ਨਹੀਂ ਸੀ, ਕੋਈ ਪੈਸਿਆਂ ਦਾ ਰੌਲਾ ਨਹੀਂ ਸੀ, ਸਿਰਫ ਪਿੰਡ ਕਰਕੇ ਉਹ ਬੰਦੇ ਨੇ ਕੀ ਖੱਟਿਆ, ਉਹ ਅੱਜ ਆਪਦੀ ਲੱਤ ਗਵਾ ਕੇ ਬਹਿ ਗਿਆ ਹਨਾ। ਸੋ ਜੇ ਅਸੀਂ ਅਸੀਂ ਮੀਡੀਆ ਦੇ ਵਿੱਚ ਗੱਲ ਲਿਆਂਦੀ ਵੀ ਕਿਉਂ ਸਾਡੀ ਗੱਲ ਸੁਣਨੀ ਨਹੀਂ ਸੀ ਕਿਸੇ ਨੇ, ਸਾਡੀ ਮੀਡੀਆ ਦੇ ਵਿੱਚ ਗੱਲ ਲਿਆਉਣੀ ਬਣਦੀ ਸੀਗੀ। ਜੇ ਮੀਡੀਆ ਦੇ ਵਿੱਚ ਗੱਲ ਲਿਆਂਦੀ, ਦੇਖੋ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਐਸਪੀ ਮੈਡਮ ਹੀਨਾ ਗੁਪਤਾ ਜੀ ਨੇ ਸਾਡਾ ਜੱਜ ਕੇ ਸਾਥ ਦਿੱਤਾ, ਉਹਨਾਂ ਨੂੰ ਅਸੀਂ ਕੁਛ ਵੀ ਮਾੜਾ ਨਹੀਂ ਕਹਿੰਦੇ, ਪਰ SHO ਮਨੀਸ਼ ਕੁਮਾਰ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ। ਮੈਨੂੰ ਕੱਲ੍ਹ ਆ ਕੇ ਕਹਿੰਦਾ ਕਹਿੰਦਾ ਯਾਰ ਉਹ ਤਾਂ ਥਾਣੇ 'ਚ ਕੋਈ ਕੰਮ ਆਇਆ ਸੀ। ਮੈਂ ਕਿਹਾ ਮੈਂ ਤਾਂ ਤੈਨੂੰ ਇਹ ਗੱਲ ਹੀ ਨਹੀਂ ਕਹੀ ਵੀ ਉਹ ਥਾਣੇ 'ਚ ਆਇਆ ਸੀ ਕਿ ਨਹੀਂ ਆਇਆ ਸੀ। ਦੋਸ਼ੀ ਆ ਜਿਹੜੇ ਘਟਨਾ ਕਰਨ ਤੋਂ ਪਹਿਲਾਂ ਥਾਣੇ 'ਚ ਗਏ ਨੇ। ਥਾਣੇ ਦੇ ਵਿੱਚ ਜੇ ਸਰਕਾਰ ਚਾਹਵੇ ਤਾਂ ਉਹਨਾਂ ਦੀ ਉਹਨਾਂ ਦੀ ਜਾਂਚ ਹੋਵੇ ਮੁਲਾਜ਼ਮਾਂ ਦੀ ਵੀ ਕੀ ਕਰਨ ਗਏ ਸੀ। ਫੋਨ ਤੇ ਇਹਨਾਂ ਦੀਆਂ ਗੱਲਾਂ ਹੋਈਆਂ ਨੇ। ਉਸ ਤੋਂ ਬਾਅਦ ਸਵਾ ਸੱਤ ਵਜੇ ਸਾਢੇ ਸੱਤ ਵਜੇ ਜਦੋਂ ਰਹਿਰਾਸ ਸਾਹਿਬ ਦਾ ਗੁਰੂ ਘਰ ਟਾਈਮ ਸੀਗਾ, ਇਹ ਘਟਨਾ ਹੋਈ ਆ ਰਣਵੀਰ ਸਿੰਘ ਨਾਲ। ਸੋ ਮੈਂ ਤਾਂ ਇਹੀ ਕਹਿਣਾ, ਚਲੋ ਮੇਰੇ ਤੇ SHO ਮੈਨੂੰ ਧਮਕਾਉਂਦਾ, ਕੋਈ ਆਪਾਂ ਨੂੰ ਡਰ ਨਹੀਂ ਹੈ ਇਸ ਚੀਜ਼ ਦਾ ਹਨਾ, ਪਰ ਮੈਨੂੰ ਇਹ ਦੱਸ ਦਿਓ ਕਿ ਰਣਵੀਰ ਸਿੰਘ ਦਾ ਕੀ ਕਸੂਰ ਸੀਗਾ?
ਹੂੰ
ਉਹਦਾ ਤਾਂ ਕੋਈ ਕਸੂਰ ਨਹੀਂ ਸੀ ਨਾ। ਮੇਰੇ ਨਾਲ SHO ਦੀ ਕਾਹਦੀ ਖੁੰਦਕ ਆ?
ਹੂੰ
SHO ਮੈਨੂੰ ਕਾਹਦੀਆਂ ਧਮਕੀਆਂ ਦਿੰਦਾ ਕਿ ਕਿਵੇਂ ਇਹ ਇਨਸਾਫ ਦੀ ਗੱਲ ਕੀਤੀ, ਮੈਂ ਸੱਚ ਬੋਲਿਆ। ਜੇ ਬਈ ਤੁਸੀਂ ਸਾਡੇ ਪਿੰਡ ਖੜੇ ਹੋ, ਸਾਡੇ ਪਿੰਡ ਦਾ ਬੱਚਾ ਬੱਚਾ ਸਾਰੇ ਸਿਆਣੇ ਬਜ਼ੁਰਗ ਖੜੇ ਨੇ ਹਨਾ, ਮੈਂ ਕੋਈ ਬਾਹਲਾ ਵੱਡਾ ਨਹੀਂ ਹੈਗਾ ਪਿੰਡ ਤੋਂ, ਕੱਲੇ ਕੱਲੇ ਬੰਦੇ ਤੋਂ ਪੁੱਛ ਲਓ ਵੀ ਸੱਚ ਕੀ ਆ, ਠੀਕ ਹੈ ਨਾ।
ਹੂੰ
ਜੇ ਮੈਂ ਇੱਕ ਵੀ ਪਰਸੈਂਟ ਝੂਠ ਬੋਲਿਆ ਹੋਵੇ ਉਸ ਗੱਲ ਦੇ ਵਿੱਚ, ਜਾਂ ਮੇਰੀ ਕੋਈ ਕੋਈ ਮੇਰਾ ਕੋਈ ਵੱਟਦਾਰ ਵਾਲਾ ਹੋਵੇ, ਮੇਰਾ ਕੋਈ ਪੈਸਿਆਂ ਦਾ ਹੋਵੇ ਹਨਾ।
ਕਹਿੰਦਾ ਕੀ SHO ਨੇ ਕੀ ਧਮਕੀ ਦਿੱਤੀ, ਕੀ ਕਿਹਾ ਤੁਹਾਨੂੰ?
ਦੇਖੋ SHO ਕੱਲ੍ਹ ਇੱਥੇ ਆਇਆ, ਪਹਿਲਾਂ ਤਾਂ ਸਾਨੂੰ ਪਿੰਡ ਦਿਆਂ ਨੂੰ ਆ ਕੇ ਕਹਿੰਦਾ, ਸਾਡੇ ਪਿੰਡ ਦੇ ਲੋਕਾਂ ਨੂੰ ਫੋਨ ਕਰੀ ਗਿਆ, ਕਹਿੰਦਾ ਤੁਸੀਂ ਇਹ ਬਿਆਨ ਦਿਓ ਵੀ ਸਾਡੇ ਪਿੰਡ ਦਾ ਚਿੱਟਾ ਵਿਕਦਾ ਹੀ ਨਹੀਂ ਸੀਗਾ।
SHO ਨੇ ਇਹ ਗੱਲ ਕਹੀ?
ਹਾਂ, ਤੇ ਅਸੀਂ ਆਖਿਆ ਵੀ ਇਹ ਗੱਲ ਅਸੀਂ ਕਿਵੇਂ ਕਹਿ ਦਾਂਗੇ, ਅਸੀਂ ਮੰਨ ਲਓ ਝੂਠ ਬੋਲ ਦਾਂਗੇ ਉਹਨਾਂ ਦੇ ਕਹਿਣ ਤੇ, ਕੱਲ੍ਹ ਨੂੰ ਆ ਸਾਡਾ ਪਿੰਡ ਖੜਾ, ਇਹ ਸਾਡੇ ਗਲ 'ਚ ਹੱਥ ਪਾ ਲੂਗਾ ਵੀ ਤੁਸੀਂ ਝੂਠ ਬੋਲਦੇ ਸੀਗੇ, ਸਮਝ ਗਏ ਨਾ।
ਹਾਂ। ਹੂੰ ਹੂੰ ਬਿਲਕੁਲ।
ਮੈਂ ਕਿਹਾ ਅਸੀਂ ਇਹ ਗੱਲ ਨਹੀਂ ਕਹਿ ਸਕਦੇ, ਅਸੀਂ ਇਹ ਕਹਿ ਸਕਦੇ ਵੀ ਹਾਂ ਪੁਲਿਸ ਨੇ ਕਾਰਵਾਈ ਕੀਤੀ ਆ ਬਾਈ, ਹੁਣ ਕੀਤੀ ਆ, ਤੇ ਇਹ ਸੱਚ ਬੋਲ ਦਾਂਗੇ ਅਸੀਂ। ਜੇ ਹੁਣ ਕਹਿ ਦਈਏ ਵੀ ਸਾਡੇ ਪਿੰਡ ਦਾ ਬਾਈ ਜਮਾਂ ਹੀ ਪਹਿਲਾਂ ਵੀ ਨਹੀਂ ਹੁੰਦਾ ਸੀ, ਫਲਾਨਾ ਨਹੀਂ ਹੁੰਦਾ ਸੀ, ਹਨਾ। ਦੇਖੋ ਸਾਡੀ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ ਕਿਸੇ ਨਾਲ ਵੀ, ਹਨਾ, ਪਰ ਸੱਚ ਦੇ ਨਾਲ ਤਾਂ ਖੜੋ। ਮੈਂ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੱਚ ਨਾਲ ਖੜੋ, ਅਸੀਂ ਸੱਚ ਨਾਲ ਖੜੇ ਹਾਂ।
ਇਹ ਗੱਲ ਕਹੀ ਗਈ ਜਾਂ ਹੋਰ ਵੀ ਧਮਕੀ ਕੁਛ ਕੁਛ SHO ਦੇ ਵੱਲੋਂ ਦਿੱਤੀ ਗਈ ਆ?
ਹਾਂ, ਕਹਿੰਦਾ ਕਹਿੰਦਾ ਮੇਰੇ ਚਾਚਾ ਜੀ ਦਾ ਬੇਟਾ ਉਹਨੂੰ ਕਹਿ ਉੱਥੇ ਦੇਖੋ ਪਿੰਡ ਦੇ ਵਿੱਚ ਕੋਈ ਵੀ, ਮੈਂ ਤੁਹਾਡੇ ਕੋਲ ਗੱਲ ਕਰਦਾ, ਪਿੰਡ ਦਾ ਬੰਦਾ ਤਾਂ ਗੱਲ ਦੱਸਦਾ ਹਨਾ, ਉਹਨਾਂ ਨੂੰ ਕਹਿੰਦਾ ਕਿ ਇਹਨੂੰ ਪਹਿਲਾਂ ਇਹਨੂੰ ਗੱਡੀ 'ਚ ਬਹਾ ਕੇ ਲੈ ਕੇ ਆਉਂਦੇ ਆ।
ਬਿਲਕੁਲ, ਹਾਂ ਹਾਂ ਬਿਲਕੁਲ।
ਮੈਂ ਕਿਹਾ ਤੂੰ ਆਪਾਂ ਉਹਦੀ ਦੱਸਣਾ ਸੀ, ਮੈਨੂੰ ਲੈ ਕੇ ਜਾਂਦਾ ਬਹਾ ਕੇ, ਮੇਰਾ ਕਸੂਰ ਕੀ ਹੈ ਦੱਸ ਯਾਰ।
ਹੂੰ
ਇਨਸਾਨ ਆ ਕੋਈ, ਕੋਈ ਐਡੀ ਕੀ ਗਲਤੀ ਕਰਤੀ, ਗੁਨਾਹ ਕੀ ਕੀਤਾ ਅਸੀਂ? ਅਸੀਂ ਇੱਕ ਯਾਰ ਦੇਸ਼ ਦਾ ਸੇਵਕ ਆ, ਦੇਸ਼ ਦੀ ਸੇਵਾ ਕਰਕੇ ਆਇਆ, ਸੂਬੇਦਾਰ ਰੈਂਕ ਤੋਂ ਰਿਟਾਇਰ ਹੋ ਕੇ ਆਇਆ ਬੰਦਾ, ਬੰਦਾ ਸਪੋਰਟਸਮੈਨ ਕੋਟੇ ਦਾ ਬੰਦਾ ਯਾਰ, ਆ ਕੇ ਉਹਦੀ ਲੱਤ ਖਤਮ ਕਰਤੀ ਯਾਰ ਬੰਦਿਆਂ ਨੇ। ਅਸੀਂ ਹੱਕ ਦੇ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਵੀ ਨਹੀਂ ਮਾਰ ਸਕਦੇ ਯਾਰ, ਕਮਾਲ ਹੋ ਗਈ ਇਹ ਤਾਂ ਯਾਰ।
ਪੁਲਿਸ ਸ਼ਿਕੰਜਾ ਜੈਸਾ, ਹਾਲਾਂਕਿ ਹੁਣ ਖਬਰ ਜਿਹੜੀ ਹੈਗੀ ਉਹ ਚਰਚਾ ਦੇ ਵਿੱਚ ਆਈ, ਜਦੋਂ ਸੁਰਖੀਆਂ ਚ ਆਈ ਉਸ ਤੋਂ ਬਾਅਦ ਪੁਲਿਸ ਨੇ ਸ਼ਿਕੰਜਾ ਕੱਸਿਆ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਇਸ ਤੋਂ ਪਹਿਲਾਂ ਵੀ ਪੁਲਿਸ ਦੇ ਵੱਲੋਂ ਐਸੀ ਕਾਰਵਾਈ ਕੀਤੀ ਗਈ ਸੀ ਕਿ ਫੜ ਕੇ ਲੈ ਗਏ, ਜਿਹੜਾ ਕੁਝ ਕਰਨਾ ਚਾਹੀਦਾ ਸੀ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ? ਰੁਖ ਕਿਹੋ ਜਿਹਾ ਸੀ ਨਸ਼ੇ ਵਾਲਿਆਂ ਪ੍ਰਤੀ ਪੁਲਿਸ ਦਾ?
ਦੇਖੋ ਪੁਲਿਸ ਦਾ ਰੁਖ ਪਹਿਲਾਂ ਸਾਡੇ SHO ਮੈਡਮ ਲੈ ਕੇ ਗਏ ਨੇ, ਉਹਨਾਂ ਨੂੰ ਅਸੀਂ ਪਹਿਲਾਂ ਵੀ ਕਹਿੰਦੇ ਵੀ ਇਹੋ ਜਿਹੇ ਚੰਗੇ SHO, ਦਬੰਗ SHO ਸੀਗੇ, ਮਤਲਬ ਉਹਨਾਂ ਨੇ ਪੂਰੀ ਇੱਥੇ ਨਕੇਲ ਪਾ ਲਈ ਸਾਡੇ ਪਿੰਡ ਦੇ ਵਿੱਚ ਆ ਕੇ, ਹਨਾ। ਦੋ ਕੁ ਮਹੀਨੇ ਪਹਿਲਾਂ ਉਹਨਾਂ ਦੀ ਬਦਲੀ ਕਰਤੀ, ਪਤਾ ਨਹੀਂ ਬਦਲੀ ਹੋਊਗੀ ਜਾਂ ਕਰਤੀ ਗਈ, ਹਨਾ, ਤੇ ਉਹਨਾਂ ਨੇ ਪੂਰਾ ਸ਼ਿਕੰਜਾ ਕੱਸਿਆ ਸੀ ਸਾਡੇ ਪਿੰਡ ਦੇ ਵਿੱਚ। ਪਰ ਉਦੋਂ ਬਾਅਦ ਹਾਲਾਤ ਆ ਜਿਹੜੇ, ਹੁਣ ਪਰਸੋਂ ਹੀ ਆ ਪਿੰਡ ਖੜਾ ਸਾਰਾ, ਪਰਸੋਂ ਹੀ ਉਹਦੇ ਮੋਬਾਈਲ ਖੋਹ ਕੇ ਲੈ ਗਏ ਮੁੰਡੇ ਦਾ, ਇੱਕ ਮੁੰਡਾ ਮਜ਼ਦੂਰ ਵਿਚਾਰਾ ਖੜਾ ਸੀ ਘਰ ਮੂਹਰੇ, ਉਹਦਾ ਮੋਬਾਈਲ ਹੀ ਖੋਹ ਕੇ ਲੈ ਗਏ ਪਿੰਡ ਦੇ ਵਿੱਚੋਂ। ਅਸੀਂ ਆਵਾਜ਼ ਤਾਂ ਚੱਕੀ ਆ, ਸਾਡਾ ਕੋਈ ਉਹਨਾਂ ਨਾਲ ਨਿੱਜੀ ਰੌਲਾ ਨਹੀਂ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਦੂਰ ਅੱਡੇ ਤੇ ਜਾਂਦੀਆਂ, ਸਾਡੇ ਪਿੰਡ ਦਾ ਕਿਸਾਨ ਮਜ਼ਦੂਰ ਵਰਗ, ਦੁਕਾਨਦਾਰ ਵਰਗ ਡਰਿਆ ਹੋਇਆ ਵੀ ਇਹ ਤਾਂ ਕੱਲ੍ਹ ਨੂੰ ਸਾਨੂੰ ਅੱਗੇ ਘਰੇ ਮਾਰ ਜਾਣਗੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਪੈਣਗੇ ਇਹ ਕੱਲ੍ਹ ਨੂੰ, ਜੇ ਅੱਜ ਨਾ ਅੱਜ ਨਾ ਬੋਲੇ ਇਹ, ਵੱਧ ਤੋਂ ਵੱਧ ਕੀ ਕਰ ਦੇਣਗੇ, ਮਾਰ ਦੇਣਗੇ। ਸਾਨੂੰ ਮੌਤ ਦਾ ਖੌਫ ਨਹੀਂ ਹੈਗਾ ਬਾਈ, ਠੀਕ ਆ, ਮਰ ਜਾਂਗੇ ਕੋਈ ਗੱਲ ਨਹੀਂ, ਇੱਥੇ ਬੜੀ ਦੁਨੀਆ ਆ ਕੇ ਗਈ ਆ, ਹਨਾ, ਪਰ ਸੱਚ ਨਾਲ ਖੜਾਂਗੇ ਬਈ, ਸੱਚ ਨਾਲ ਖੜੇ ਆ।
ਪਰ SHO ਨੂੰ ਐਸਾ ਉਹ ਉਸ ਪੱਖ ਵੱਲ ਵੀ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਦਾ, ਤੁਸੀਂ ਇਹ ਪੱਖ ਦਿਓ, ਜਾਂ ਫਿਰ ਉਹਨਾਂ ਦੇ ਪੱਖ ਵੱਲ ਝੁਕਾਅ ਜ਼ਿਆਦਾ ਕਿਉਂ ਲੱਗਦਾ, ਕਾਰਨ ਕੀ ਆ? ਜਿਵੇਂ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਉਹ ਸ਼ਰੇਆਮ ਸਪਸ਼ਟ ਤੌਰ ਤੇ ਕਹਿੰਦੇ ਫਿਰਦੇ ਆ ਵੀ ਅਸੀਂ ਪੁਲਿਸ ਨੂੰ ਮਹੀਨਾ ਦਿੰਦੇ ਆ, ਪੁਲਿਸ ਨੂੰ ਇਹ ਦਿੰਦੇ ਆ, ਪੁਲਿਸ ਨੂੰ ਉਹ ਦਿੰਦੇ ਆ।
ਹਾਂ, ਜਦੋਂ ਪੁਲਿਸ ਚੱਕਣ ਗਈ ਆ ਇਹਨਾਂ ਦੇ ਘਰਾਂ 'ਚ, ਤਾਂ ਉੱਥੇ ਉਹਦੇ ਪਿਓ ਨੇ ਕਿਹਾ, ਕਹਿੰਦਾ ਵੀਹ ਹਜ਼ਾਰ ਦੇ ਕੇ ਆਇਆ, ਸਾਨੂੰ ਕਦੋਂ ਚੱਕਣ ਆਏ?
ਇਹ ਗੱਲ ਓਕੇ।
ਪੁਲਿਸ ਨੂੰ ਹਾਂ ਇਹ ਗੱਲ ਕਹੀ ਆ। ਹੂੰ ਤੇ ਪੁਲਿਸ ਨੂੰ ਹੁਣ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ, ਪਤਾ ਨਹੀਂ ਕਿਹੜੀ ਗੱਲੋਂ ਕਾਰਵਾਈ ਨਹੀਂ ਕਰਦੇ।
ਹੂੰ ਹੂੰ ਹੂੰ
ਉਹਨਾਂ ਦੇ ਨਕਲੀ ਪਲਸਤਰ ਲਿਆ ਕੇ ਲਾਤੇ।
ਹੂੰ
ਤੁਸੀਂ ਇਹ ਦੇਖੋ, ਜਿਹੜੇ ਬੰਦੇ ਦੀ ਲੱਤ ਤੇ ਪਲਸਤਰ ਲੱਗਾ ਹੋਵੇ ਉਹ ਤੁਰ ਪੂਗਾ? ਠੀਕ ਆ, ਨੋਕਾਂ ਵਾਲੇ ਜੋੜੇ ਪਾਏ ਆ ਉਹਦੇ ਤੇ ਪਲਾਸਟਰ ਲਾਏ ਹੋਏ ਆ ਨਕਲੀ, ਸਭ ਕੁਝ ਸਭ ਨੂੰ ਪਤਾ ਸੱਚ ਕੀ ਹੈਗਾ।
ਹਾਂ ਹਾਂ
ਠੀਕ ਆ, ਅਸੀਂ ਰੱਤੀ ਭਰ ਵੀ ਕੋਈ ਝੂਠ ਨਹੀਂ ਬੋਲਦੇ ਹੈਗੇ।
ਹੂੰ ਹੂੰ
ਸੋ ਪਿੱਛੇ ਨਹੀਂ ਹਟਾਂਗੇ, ਜੇ ਸਾਨੂੰ ਡਰਾਉਣਗੇ, ਧਮਕਾਉਣਗੇ, ਧਮਕਾਈ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ।
ਹੂੰ ਪਰ ਜੇ ਪੁਲਿਸ ਪਰ ਜੇ ਪੁਲਿਸ ਹੀ ਇਸ ਪਾਸੇ ਵੱਲ ਤੁਰ ਪਈ, ਕੋਈ ਫੜਨਾ ਤਾਂ ਪੁਲਿਸ ਨੇ ਆ, ਤਾਂ ਫਿਰ ਕੀ ਕੀ ਬਣੂਗਾ?
ਖੜੇ ਆ, ਸੱਚ ਨਾਲ ਖੜੇ ਆ। ਨਹੀਂ ਬਾਈ, ਦੇਖੋ ਹੁਣ ਇਹ ਤਾਂ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਾਂ
ਜੇ ਕੋਈ ਚੰਗਾ SHO ਸਾਡੇ ਥਾਣੇ ਦੇ ਵਿੱਚ ਦੇਣ, ਬਥੇਰੇ SHO ਹੈਗੇ ਆ, ਬੜੇ ਚੰਗੇ SHO ਨੇ ਜਿਹੜੇ ਕਹਿੰਦੇ ਆ ਵੀ ਅਸੀਂ ਸਾਨੂੰ ਮੌਕਾ ਦਿਓ, ਅਸੀਂ ਨਕੇਲ ਪਾਉਣੇ ਆ।
ਹਾਂ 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 ਹੂੰ ਹੂੰ
ਕੋਈ ਇਹੋ ਜਿਹਾ SHO ਲਾਉਣ ਜਿਹੜਾ ਕਿ ਚਿੜੀ ਨਹੀਂ ਫਰਕਣ ਦੇ ਜੇ ਪੁਲਿਸ ਆਪਦੀ ਆਈ ਤੇ ਆ ਜੇ।
ਹੂੰ ਹੂੰ
ਸੋ ਕੋਈ ਸਾਡੀ ਕਿਸੇ ਨਾਲ ਵੀ ਕੋਈ ਪ੍ਰਸ਼ਾਸਨ।
ਇਹਨਾਂ ਦੇ ਪਹਿਲਾਂ ਹੀ ਪਰਚੇ ਹੈਗੇ ਆ ਜਿਹੜੇ ਆ ਫੜੇ ਆਗੇ?
ਹਾਂਜੀ ਹਾਂ, ਪਹਿਲਾਂ ਬਹੁਤ ਪਰਚੇ ਜੀ।
ਇਹ ਕਿੰਨੇ ਵੈਸੇ? ਇੱਕ ਸ਼ਾਇਦ ਫਰਾਰ ਆ। ਤਿੰਨ ਤਿੰਨ ਜਣੇ ਸੀ ਕੁੱਟਣ ਵਾਲੇ? ਕਿੰਨੇ ਜਣੇ?
ਹਾਂ, ਤਿੰਨ ਜਾਣੇ ਕੁੱਟਣ ਵਾਲੇ ਸੀਗੇ, ਦੋ ਸਾਡੇ ਪਿੰਡ ਦੇ ਸੀ, ਦੋ ਮੇਰੇ ਖਿਆਲ ਬਾਹਰ ਦੇ ਸੀਗੇ।
ਦੋ ਤੁਹਾਡੇ ਪਿੰਡ ਦੀ ਆ ਇਹ, ਦੋ ਦੋ ਬਾਹਰ ਦੇ।
ਹਾਂਜੀ ਹਾਂ, ਹਾਂ ਉਹ ਦੋਨੋਂ ਫੜੇ ਗਏ ਜੀ।
ਜਿਹੜੇ ਤੁਹਾਡੇ ਪਿੰਡ ਵਾਲੇ ਸੀ ਉਹ ਦੋਨੋਂ ਫੜੇ ਗਏ? ਪਿੰਡ ਪੱਧਰ ਤੇ ਉਹਨਾਂ ਕੋਲੇ ਜਾ ਕੇ ਨਹੀਂ ਕਿਹਾ ਜਦੋਂ ਤੁਸੀਂ ਜੋ ਕਮੇਟੀ ਬਣਾਈ ਸੀ ਵੀ ਭਾਈ ਆਹ ਕੰਮ ਛੱਡ ਦਿਓ ਪਹਿਲਾਂ, ਵੀ ਯਾਰ ਇਹ ਕਿਉਂ ਕਰਦੇ ਹੋ, ਪਿੰਡ ਦਾ ਪਿੰਡ ਦੀ ਬਰਬਾਦੀ ਹੋਈ ਜਾਂਦੀ?
ਕਿ ਕਿਹਾ ਸੀਗਾ ਰਣਵੀਰ ਸਿੰਘ ਹੋਰਾਂ ਨੇ ਕਿਹਾ, ਇਸੇ ਗੱਲ ਦੀ ਉਹਨਾਂ ਨੂੰ ਖੁੰਦਕ ਸੀਗੀ। ਘੱਟੋ ਘੱਟ ਤੀਹ ਪੈਂਤੀ ਮੁੰਡੇ ਸੀ, ਉਹਨਾਂ ਨੇ ਪਹਿਲੀ ਵਾਰਦਾਤ ਨਹੀਂ ਕੀਤੀ ਇਹ।
ਹੂੰ ਅੱਛਾ।
ਪਹਿਲਾਂ ਵੀ ਸਾਡੇ ਪਿੰਡ ਦਾ ਨੌਜਵਾਨ ਸੀਗਾ,
ਹਾਂ
ਮਿਸਤਰੀਆਂ ਦਾ ਕੰਮ ਕਰਦਾ ਵਿਚਾਰਾ, ਬਹੁਤ ਵਧੀਆ ਹੋਣਹਾਰ ਬੱਚਾ ਸੀਗਾ, ਉਹਦੀਆਂ ਵੀ ਲੱਤਾਂ ਤੋੜ ਗਏ ਸੀ।
ਹੂੰ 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 ਹੂੰ
ਪਰ ਉਹ ਉਹ ਵਿਚਾਰਾ ਕੀ ਪਰਿਵਾਰ ਦਾ ਇਕੱਲਾ ਬੱਚਾ, ਉਹ ਡਰ ਕੇ ਕਹਿੰਦੇ ਯਾਰ ਅਸੀਂ ਕਾਰਵਾਈ ਕਰਾਵਾਂਗੇ, ਕੱਲ੍ਹ ਨੂੰ ਫੇਰ ਨਾ ਆ ਜਾਣਾ ਇਹ।
ਅੱਛਾ, ਮਤਲਬ ਇਹ ਵਾਰਦਾਤ ਪਹਿਲਾਂ ਵੀ ਕੀਤੀ ਹੋਈ ਆ, ਪਹਿਲੀ ਵਾਰ ਨਹੀਂ ਹੋਈ।
ਤੇ ਇਹ ਵੀ ਕੋਈ ਪਹਿਲੀ ਵਾਰ ਦਾ। ਹਾਂਜੀ ਹਾਂ, ਪਹਿਲਾਂ ਵੀ ਹੋਈ ਆ। ਹਾਂ, ਹੁਣ ਕਹਿੰਦੇ ਅੱਗੇ ਵੀ ਕਰਾਂਗੇ, ਉਹ ਤਾਂ ਕਹਿੰਦੇ ਸਾਨੂੰ ਕੋਈ ਡਰ ਨਹੀਂ ਕਹਿੰਦੇ।
ਸੋ ਇਹ ਸ਼ਰੇਆਮ ਕਹਤਾ।
ਹਾਂ ਹਾਂ, ਸ਼ਰੇਆਮ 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 ਉਹ ਕਹਿੰਦੇ ਅੱਗੇ ਵੀ ਕਰਾਂਗੇ।
ਹੂੰ।